ਹਾਲੇਲੂਇਆ, ਪ੍ਰੇਜ਼ the Lord. ਪ੍ਰਭੂ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਚੰਗੇ ਸਮੇਂ ਦੇ ਲਈ ਜੋ ਖੁਦਾਵੰਦ ਖੁਦਾ ਨੇ ਸਾਡੀਆਂ ਜ਼ਿੰਦਗੀਆਂ 'ਚ ਬਖਸ਼ਿਆ ਹੈ ਕਿ ਅਸੀਂ ਅੱਜ ਦੇ ਸਮੇਂ ਫਿਰ ਖੁਦਾ ਦੇ ਚਰਨਾਂ ਦੇ ਵਿੱਚ ਆਏ ਹਾਂ। ਮੈਂ ਚਾਹੁੰਦਾ ਕਿ ਅਸੀਂ ਕੁਝ ਵਚਨਾਂ ਦੇ ਉੱਤੇ ਗੌਰ ਕਰੀਏ ਜੋ ਅੱਜ ਖੁਦਾ ਦਾ ਵਚਨ ਤੁਹਾਨੂੰ ਤੇ ਮੈਨੂੰ ਸਿਖਾਉਂਦਾ ਹੈ। ਖੁਦਾ ਦੇ ਲੋਕੋ, ਜਦੋਂ ਅਸੀਂ ਪ੍ਰਭੂ ਨੂੰ ਕਬੂਲ ਕੀਤਾ ਔਰ ਪ੍ਰਭੂ ਦੇ ਵਿੱਚ ਆ ਗਏ ਹਾਂ ਔਰ ਅਸੀਂ ਇੱਕ ਦੌੜ ਦੇ ਵਿੱਚ ਲੱਗੇ ਹੋਏ ਹਾਂ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੱਸਣਾ ਚਾਹੁੰਦਾ ਹਾਂ ਕਿ ਸਾਨੂੰ ਆਪਣੀ ਦੌੜ ਨੂੰ ਪੂਰਿਆਂ ਕਰਨਾ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਦੌੜ ਨੂੰ ਸ਼ੁਰੂ ਕਰਦੇ ਨੇ ਪਰ ਉਹ ਖਤਮ ਨਹੀਂ ਕਰ ਪਾਉਂਦੇ। ਅਸੀਂ ਇੱਕ ਦੌੜ ਦੇ ਵਿੱਚ ਲੱਗੇ ਹੋਏ, ਇੱਕ ਸਿਪਾਹੀ ਹਾਂ ਪਰਮੇਸ਼ਵਰ ਦੇ, ਔਰ ਅਸੀਂ ਇਸ ਦੌੜ ਨੂੰ, ਉਸ ਲੜਾਈ ਨੂੰ ਪੂਰਿਆਂ ਕਰਨਾ ਹੈ। ਇਸ ਵਚਨ ਦੇ ਵਿੱਚ ਲਿਖਿਆ ਹੋਇਆ ਸਾਫ਼-ਸਾਫ਼, ਸਾਡੀ ਲੜਾਈ ਮਾਸ ਅਤੇ ਲਹੂ ਨਾਲ ਨਹੀਂ ਹੈ, ਬਲਕਿ ਅੰਧਘੋਰ ਦੀਆਂ ਸ਼ਕਤੀਆਂ ਦੇ ਨਾਲ ਹੈ। ਸਾਡੀ ਲੜਾਈ ਉਸ ਸ਼ੈਤਾਨ ਦੇ ਨਾਲ ਹੈ। ਸਾਡੀ ਲੜਾਈ ਉਹਦੇ ਉਹਦੇ ਕੰਮਾਂ ਦੇ ਨਾਲ ਹੈ। ਇਸ ਕਰਕੇ ਖੁਦਾ ਦੇ ਲੋਕੋ, ਅਸੀਂ ਪ੍ਰਭੂ ਦੇ ਵਿੱਚ ਇੱਕ ਸਿਪਾਹੀ ਦੀ ਨਿਆਈਂ ਹਾਂ ਔਰ ਅਸੀਂ ਇਸ ਲੜਾਈ ਨੂੰ ਪੂਰਿਆਂ ਕਰਨਾ ਆ। ਇਸ ਲੜਾਈ ਨੂੰ ਲੜਦਿਆਂ ਲੜਦਿਆਂ ਹੋ ਸਕਦਾ ਦੁੱਖ ਆਵੇ, ਪਰੇਸ਼ਾਨੀਆਂ ਆਉਣ, ਪਰ ਕਦੀ ਇਸ ਨੂੰ ਕੁਇਟ ਨਹੀਂ ਕਰਨਾ, ਇਸ ਨੂੰ ਛੱਡਣਾ ਨਹੀਂ। ਮੈਂ ਕੁਝ ਵਚਨ ਤੁਹਾਡੇ ਸਾਹਮਣੇ ਪੜ੍ਹਨਾ ਚਾਹੁੰਦਾ ਹਾਂ। ਦੂਸਰਾ ਤਿਮੋਥੀਅਸ ਔਰ ਉਸ ਦਾ ਚਾਰ ਅਧਿਆਏ, ਉਸ ਦੀ ਸੱਤ ਤੇ ਅੱਠ ਆਇਤ। ਪੌਲੁਸ ਰਸੂਲ ਕਹਿੰਦਾ, ਮੈਂ ਅੱਛੀ ਲੜਾਈ ਲੜ ਚੁੱਕਾ ਹਾਂ, ਮੈਂ ਦੌੜ ਮੁਕਾ ਛੱਡੀ ਹੈ, ਮੈਂ ਨਿਹਚਾ ਦੀ ਸਾਂਭ ਕੀਤੀ ਹੈ। ਤਿੰਨ ਗੱਲਾਂ ਇਸ ਜਗ੍ਹਾ ਤੇ ਉਹਨੇ ਬੋਲੀਆਂ ਨੇ। ਮੈਂ ਅੱਛੀ ਲੜਾਈ ਲੜ ਚੁੱਕਾ ਹਾਂ। ਸਾਡੀ ਲੜਾਈ, ਸਾਡਾ ਯੁੱਧ ਜਿਹੜਾ ਨਾ, ਸਾਡੇ ਸਰੀਰ ਦੇ ਨਾਲ ਲੱਗਾ ਹੋਇਆ ਹੈ। ਸਰੀਰ ਆਪਣੀਆਂ ਇੱਛਾਵਾਂ ਪੂਰੀਆਂ ਕਰਾਉਣਾ ਚਾਹੁੰਦਾ ਆ। ਪਰਮੇਸ਼ਰ ਦਾ ਆਤਮਾ ਕਹਿੰਦਾ ਆ, ਤੁਸੀਂ ਆਤਮਾ ਦੀ ਅਗਵਾਈ ਦੇ ਨਾਲ ਚੱਲੋ। ਮੈਂ ਦੱਸਣਾ ਚਾਹੁੰਦਾ ਪ੍ਰਭੂ ਦੇ ਲੋਕੋ, ਪੌਲੁਸ ਰਸੂਲ ਨੇ ਬੜੀ ਅੱਛੀ ਲੜਾਈ ਨੂੰ ਲੜਿਆ। ਤਿੰਨ ਗੱਲਾਂ ਉਹਨੇ ਇੱਥੇ ਕਹੀਆਂ। ਕਹਿੰਦਾ ਮੈਂ ਅੱਛੀ ਲੜਾਈ ਲੜ ਚੁੱਕਾ ਹਾਂ, ਮੈਂ ਦੌੜ ਨੂੰ ਮੁਕਾ ਚੁੱਕਾ ਹਾਂ, ਮੈਂ ਨਿਹਚਾ ਦੀ ਸਾਂਭ ਕੀਤੀ ਹੈ। ਕੀ ਅਸੀਂ ਇਹਨਾਂ ਤਿੰਨਾਂ ਗੱਲਾਂ ਨੂੰ ਕਹਿ ਸਕਦੇ ਹਾਂ? ਲੱਗੇ ਤੇ ਅਸੀਂ ਵੀ ਉਸੇ ਦੌੜ ਦੇ ਵਿੱਚ ਹਾਂ, ਲੱਗੇ ਤੇ ਅਸੀਂ ਵੀ ਉਸ ਯੁੱਧ ਦੇ ਵਿੱਚ ਹਾਂ, ਜਿਹੜਾ ਯੁੱਧ ਆਤਮਾ ਤੇ ਸਰੀਰ ਦੇ ਵਿੱਚ ਲੱਗਾ ਹੋਇਆ। ਤੁਹਾਨੂੰ ਪਤਾ, ਅਸੀਂ ਬਹੁਤ ਵਾਰੀ ਫੇਲ ਹੋ ਜਾਂਦੇ ਹਾਂ। ਅਸੀਂ ਆਪਣੇ ਸਰੀਰ ਦੀਆਂ ਇੱਛਾਵਾਂ ਨੂੰ ਪੂਰਾ ਕਰਨ ਵਿੱਚ ਲੱਗ ਜਾਂਦੇ ਹਾਂ। ਪੌਲੁਸ ਰਸੂਲ ਕਹਿੰਦਾ, ਮੈਂ ਰੋਜ਼ ਆਪਣੇ ਸਰੀਰ ਨੂੰ ਮਾਰਦਾ, ਕੁੱਟਦਾ ਤੇ ਆਪਣੇ ਵੱਸ ਵਿੱਚ ਕਰਦਾ ਹਾਂ। ਇਸ ਦਾ ਮਤਲਬ ਹੈ ਉਹ ਆਤਮਾ ਦੀ ਅਗਵਾਈ ਨਾਲ ਚੱਲਦਾ ਸੀਗਾ। ਔਰ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਬਾਰ-ਬਾਰ ਸਾਨੂੰ ਪਤਾ ਲੱਗਦਾ ਸਰੀਰ ਦੇ ਕੰਮ ਕੀ ਨੇ, ਸਰੀਰ ਸਾਡੇ ਤੋਂ ਕੀ ਕਰਵਾਉਣਾ ਚਾਹੁੰਦਾ ਹੈ, ਪਰ ਆਤਮਾ ਸਾਨੂੰ ਕੀ ਕਹਿੰਦਾ ਹੈ। ਇਸ ਕਰਕੇ ਖੁਦਾ ਦੇ ਲੋਕੋ, ਮੈਂ ਦੱਸਣਾ ਚਾਹੁੰਦਾ, ਅਸੀਂ ਇੱਕ ਯੁੱਧ ਦੇ ਵਿੱਚ ਲੱਗੇ ਹੋਏ ਹਾਂ। ਉਸ ਲੜਾਈ ਨੂੰ ਅਸੀਂ ਸਮਾਪਤ ਕਰਨਾ ਹੈ, ਉਸ ਲੜਾਈ ਨੂੰ ਅਸੀਂ ਜਿੱਤਣਾ ਹੈ। ਪੌਲੁਸ ਰਸੂਲ ਨੇ ਇੱਥੇ ਸਾਫ਼-ਸਾਫ਼ ਕਹਿੰਦਾ, ਮੈਂ ਅੱਛੀ ਲੜਾਈ, ਇੱਕ ਚੰਗੀ ਲੜਾਈ, ਔਰ ਲਿਖਿਆ ਹੈ ਇੱਕ ਕਾਇਦੇ ਦੇ ਵਿੱਚ ਰਹਿ ਕੇ।
ਪ੍ਰਭੂ ਦੇ ਹੁਕਮਾਂ ਦੇ ਵਿੱਚ ਰਹਿ ਕੇ। ਜਦੋਂ ਇੱਕ ਇੱਕ ਲੜਾਈ ਲੜਨ ਵਾਲਾ ਜਾਂ ਇੱਕ ਯੁੱਧ ਲੜਨ ਵਾਲਾ ਜਾਂ ਇੱਕ ਜਿਹੜਾ ਖਿਡਾਰੀ ਹੈ ਉਹ ਖੇਡਦਾ ਤਾਂ ਉਹ ਕਾਇਦੇ ਦੇ ਵਿੱਚ ਰਹਿ ਕੇ ਖੇਡਦਾ ਆ, ਉਹਦੇ ਕੁਛ ਨਿਯਮ ਹੁੰਦੇ ਨੇ। ਔਰ ਪਰਮੇਸ਼ਵਰ ਨੇ ਸਾਨੂੰ ਇਸ ਵਚਨ ਦੇ ਦੁਆਰਾ ਨਿਯਮ ਦਿੱਤੇ ਹੋਏ ਨੇ, ਅਸੀਂ ਉਹਦੇ ਵਿੱਚ ਰਹਿ ਕੇ ਇਸ ਯੁੱਧ ਨੂੰ ਲੜਨਾ ਆ, ਕਿਉਂਕਿ ਸਾਡਾ ਯੁੱਧ ਮਾਸ ਤੇ ਲਹੂ ਦਾ ਨਹੀਂ, ਸਾਡਾ ਯੁੱਧ ਉਹ ਨਹੀਂ ਜੋ ਸੰਸਾਰ ਲੜਦਾ ਆ, ਸਾਡਾ ਯੁੱਧ ਤੇ ਅੰਧਕਾਰ ਦੀਆਂ ਹਾਰੀਆਂ ਹੋਈਆਂ ਸ਼ਕਤੀਆਂ ਦੇ ਨਾਲ ਹੈ। ਅਸੀਂ ਅਸੀਂ ਅੰਧਕਾਰ ਦੀਆਂ ਸ਼ਕਤੀਆਂ ਦੇ ਨਾਲ ਲੜਦੇ ਹਾਂ। ਅਸੀਂ ਪ੍ਰਭੂ ਦੇ ਵਿੱਚ ਹੋ ਕੇ ਪਵਿੱਤਰ ਆਤਮਾ ਦੀ ਅਗਵਾਈ ਨਾਲ ਚੱਲਣ ਵਾਲੇ ਲੋਕ ਹਾਂ। ਸੋ ਇਸ ਕਰਕੇ ਖੁਦਾ ਦੇ ਲੋਕੋ, ਤੁਹਾਨੂੰ ਤੇ ਮੈਨੂੰ ਇੱਕ ਯੋਧੇ ਦੀ ਨਿਆਈਂ, ਇੱਕ ਸੋਲਜਰ ਦੀ ਨਿਆਈਂ, ਇੱਕ ਸਿਪਾਹੀ ਦੀ ਨਿਆਈਂ ਅੱਛੀ ਲੜਾਈ ਲੜਨੀ ਹੈ। ਮੈਂ ਅੱਛੀ ਲੜਾਈ ਲੜ ਚੁੱਕਾ ਹਾਂ। ਕੀ ਕਦੀ ਤੁਸੀਂ ਤੇ ਮੈਂ ਕਹਿ ਸਕਦੇ ਹਾਂ ਪੌਲੁਸ ਦੀ ਨਿਆਈਂ ਕਿ ਅੱਛੀ ਲੜਾਈ ਲੜ ਚੁੱਕਾ ਹਾਂ? ਫਿਰ ਕਹਿੰਦਾ ਮੈਂ ਆਪਣੀ ਦੌੜ ਮੁਕਾ ਦਿੱਤੀ ਹੈ। ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕੀਤਾ, ਯੀਸ਼ੂ ਮਸੀਹ ਦੇ ਪਿੱਛੇ ਚੱਲਣਾ ਸ਼ੁਰੂ ਕੀਤਾ, ਤੋਬਾ ਕੀਤੀ, ਬਪਤਿਸਮਾ ਲਿਆ, ਪ੍ਰਭੂ ਨੂੰ ਜਾਣਿਆ, ਇੱਕ ਦੌੜ ਦੇ ਵਿੱਚ ਲੱਗ ਗਏ ਅਸੀਂ। ਅਸੀਂ ਉਸ ਦੌੜ ਨੂੰ ਖਤਮ ਕਰਨਾ ਹੈ। ਇਹ ਨਾ ਹੋਵੇ ਕਿ ਅਸੀਂ ਦੌੜਦੇ ਦੌੜਦੇ ਰੁਕ ਜਾਈਏ, ਇਹ ਨਾ ਹੋਵੇ ਕਿ ਦੌੜਦੇ ਦੌੜਦੇ ਅਸੀਂ ਅੱਧ ਵਿੱਚ ਛੱਡ ਦਈਏ, ਇਹ ਨਾ ਹੋਵੇ ਕਿ ਸਾਡੀ ਦੌੜ ਪੂਰੀ ਨਾ ਹੋਵੇ। ਜਦੋਂ ਅਸੀਂ ਦੌੜ ਦੇ ਵਿੱਚ ਲੱਗੇ ਹੋਏ ਹਾਂ ਤੇ ਅਸੀਂ ਉਸ ਨੂੰ ਪੂਰਿਆਂ ਕਰਨਾ ਆ। ਉਹ ਦੌੜ ਪ੍ਰਭੂ ਦੇ ਰਾਜ ਦੀ ਹੈ, ਉਹ ਦੌੜ ਸਵਰਗ ਰਾਜ ਦੀ ਹੈ। ਔਰ ਜਦੋਂ ਅਸੀਂ ਇਸ ਵਿੱਚ ਦੌੜਦੇ ਹਾਂ ਤੇ ਬਹੁਤ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਤੁਹਾਡੀ ਤੇ ਮੇਰੀ ਜ਼ਿੰਦਗੀ 'ਚ ਆਉਣਗੀਆਂ। ਬਹੁਤ ਸਾਰੇ ਐਸੇ ਸਮੇਂ ਆਉਣਗੇ ਜਦੋਂ ਸਾਨੂੰ ਕੁਇਟ ਕਰਨ ਦਾ ਸਾਡੇ ਦਿਮਾਗ ਦੇ ਵਿੱਚ ਆਏਗਾ, ਸਾਡੇ ਮਨ 'ਚ ਆਏਗਾ ਕਿ ਅਸੀਂ ਇਸ ਨੂੰ, ਇਸ ਦੌੜ ਨੂੰ ਕੁਇਟ ਕਰ ਦਈਏ। ਬਹੁਤ ਸਾਰੇ ਲੋਕ ਨੇ ਜਿਹੜੇ ਛੱਡ ਜਾਂਦੇ ਨੇ, ਕਈ ਲੋਕ ਕੁਰਾਹੇ ਪੈ ਜਾਂਦੇ ਨੇ, ਬਹੁਤ ਸਾਰੇ ਐਸੇ ਲੋਕ ਜਿਹੜੇ ਗੁੰਮਰਾਹ ਹੋ ਗਏ, ਬਹੁਤ ਸਾਰੇ ਐਸੇ ਲੋਕ ਜਿਹੜੇ ਵਿਭਚਾਰ 'ਚ ਫਸ ਗਏ, ਬਹੁਤ ਸਾਰੇ ਐਸੇ ਲੋਕ ਜਿਹੜੇ ਲਾਲਚ 'ਚ ਫਸ ਗਏ, ਬਹੁਤ ਸਾਰੇ ਐਸੇ ਲੋਕ ਸ਼ੈਤਾਨ ਦੇ ਪਿੱਛੇ ਲੱਗ ਕੇ, ਉਹਦੀਆਂ ਗੱਲਾਂ ਦੇ ਪਿੱਛੇ ਲੱਗ ਕੇ ਪ੍ਰਭੂ ਦੀ ਇਸ ਦੌੜ ਨੂੰ ਉਹਨਾਂ ਨੇ ਛੱਡ ਦਿੱਤਾ। ਪਰ ਪ੍ਰਭੂ ਦੇ ਲੋਕੋ, ਮੈਂ ਦੱਸਣਾ ਚਾਹੁੰਦਾ ਹਾਂ, ਤੁਹਾਨੂੰ ਵਫਾਦਾਰੀ ਦੇ ਨਾਲ ਉਸ ਦੌੜ ਨੂੰ ਦੌੜਨਾ ਆ। ਪੌਲੁਸ ਕਹਿੰਦਾ ਮੈਂ ਮੁਕਾ ਚੁੱਕਾ ਹਾਂ ਦੌੜ ਨੂੰ, ਜਿਹੜੀ ਦੌੜ ਮੈਂ ਸ਼ੁਰੂ ਕੀਤੀ ਸੀ, ਦਮਸ਼ਕਸ ਦੇ ਰਸਤੇ ਤੋਂ ਸ਼ੁਰੂ ਕੀਤੀ ਦੌੜ ਆਖਰੀ ਸਮੇਂ ਤੱਕ ਉਹ ਪੂਰੀ ਕਰ ਰਿਹਾ। ਉਸ ਨੂੰ ਜੇਲ੍ਹਾਂ ਦੇ ਵਿੱਚ ਰਹਿਣਾ ਪਿਆ, ਉਸ ਨੂੰ ਬੈਂਤਾਂ ਦੀ ਮਾਰ ਪਈ, ਉਸ ਨੂੰ ਬਹੁਤ ਤਸੀਹੇ ਦਿੱਤੇ ਗਏ। ਕਹਿੰਦਾ ਮੈਂ ਭੁੱਖਾ ਵੀ ਰਿਹਾ, ਮੈਂ ਨੰਗਾ ਵੀ ਰਿਹਾ, ਮੈਂ ਫਾਕਿਆਂ 'ਚ ਵੀ ਰਿਹਾ, ਮੈਂ ਬਹੁਤ ਕੁਛ ਝੱਲਿਆ, ਬੇੜਾ ਟੁੱਟਣ ਕਰਕੇ ਵੀ ਮੈਂ ਪਾਣੀ 'ਚ ਰਿਹਾ। ਬਹੁਤ ਮੁਸ਼ਕਲਾਂ ਪੌਲੁਸ ਰਸੂਲ ਦੇ ਉੱਤੇ ਆਈਆਂ, ਪਰ ਉਸਨੇ ਉਸ ਦੌੜ ਨੂੰ ਛੱਡਿਆ ਨਹੀਂ।
ਅਸੀਂ ਦੌੜ ਦੇ ਵਿੱਚ ਲੱਗੇ ਹੋਏ ਹਾਂ, ਸਾਨੂੰ ਉਸ ਦੌੜ ਨੂੰ ਪੂਰਾ ਕਰਨਾ ਹੈ। ਮੁਸ਼ਕਲਾਂ ਹੋ ਸਕਦੀਆਂ ਤੁਹਾਡੀ ਜ਼ਿੰਦਗੀ 'ਚ ਆਉਣ, ਪਰੇਸ਼ਾਨੀਆਂ ਹੋ ਸਕਦੀਆਂ ਤੁਹਾਡੀ ਜ਼ਿੰਦਗੀ 'ਚ ਆਉਣ, ਪਰ ਖੁਦਾ ਦੇ ਲੋਕੋ, ਦੌੜ ਨੂੰ ਨਾ ਛੱਡਿਓ, ਪ੍ਰਭੂ ਦੇ ਵਿੱਚ ਲੱਗੇ ਰਹੋ। ਸਾਡਾ ਖੁਦਾ ਸਾਨੂੰ ਕਦੀ ਛੱਡੇਗਾ ਨਹੀਂ, ਉਹ ਹਰ ਸਮੇਂ ਸਾਡੇ ਨਾਲ ਹੈ। ਉਹ ਸਾਡੀ ਦੌੜ ਪੂਰੀ ਕਰਾਉਣ ਦੇ ਵਿੱਚ ਹਰ ਸਮੇਂ ਉਹ ਸਾਡੇ ਨਾਲ ਹੈ। ਉਹਦੀ ਉਹਦੇ ਸਹਾਰੇ ਦੇ ਨਾਲ, ਉਹਦੀ ਪਵਿੱਤਰ ਆਤਮਾ ਦੀ ਗਵਾਹੀ ਦੇ ਨਾਲ ਹੀ ਅਸੀਂ ਚੱਲਦੇ ਹਾਂ। ਜੇ ਉਹਦਾ ਸਹਾਰਾ ਨਾ ਹੋਵੇ ਤਾਂ ਅਸੀਂ ਇੱਕ ਕਦਮ ਵੀ ਨਹੀਂ ਚੱਲ ਸਕਦੇ। ਅਸੀਂ ਇੱਕ ਦੌੜ ਦੇ ਵਿੱਚ ਲੱਗੇ ਹਾਂ, ਉਹ ਪ੍ਰਭੂ ਦੇ ਵਿੱਚ ਅਸੀਂ ਉਸ ਦੌੜ ਨੂੰ ਪੂਰਿਆਂ ਕਰਨਾ ਆ। ਫਿਰ ਤੀਸਰੀ ਗੱਲ ਉਹ ਕਹਿੰਦਾ, ਮੈਂ ਨੇਚਾ ਦੀ ਸਾਂਭ ਕੀਤੀ ਹੈ। ਆਪਣੀ ਨੇਚਾ ਦੀ ਸਾਂਭ ਕਰਨੀ ਹੈ, ਨੇਚਾ ਨੂੰ ਗਵਾਉਣਾ ਨਹੀਂ, ਵਿਸ਼ਵਾਸ ਵਿੱਚ ਢਿੱਲਿਆਂ ਨਹੀਂ ਪੈਣਾ, ਤੁਹਾਡਾ ਵਿਸ਼ਵਾਸ ਕਮਜ਼ੋਰ ਨਾ ਹੋ ਜਾਵੇ। ਕਹਿੰਦਾ ਮੈਂ ਸਾਂਭ ਕੇ ਰੱਖੀ ਆਪਣੀ ਨੇਚਾ, ਮੈਂ ਮਜ਼ਬੂਤੀ ਨਾਲ ਫੜੀ ਰੱਖੀ ਆਪਣੀ ਨੇਚਾ, ਮੈਂ ਨੇਚਾ ਦੇ ਵਿੱਚ ਬਣਿਆ ਹੋਇਆ ਆ। ਇਸ ਕਰਕੇ ਖੁਦਾ ਦੇ ਲੋਕੋ, ਅਸੀਂ ਨੇਚਾ ਦੇ ਵਿੱਚ ਬਣੇ ਰਹੀਏ, ਵਿਸ਼ਵਾਸ ਦੇ ਵਿੱਚ ਬਣੇ ਰਹੀਏ, ਆਪਣੀ ਲੜਾਈ ਨੂੰ ਪੂਰਨ ਰੀਤੀ ਨਾਲ ਸਮਾਪਤ ਕਰੀਏ, ਆਪਣੀ ਦੌੜ ਨੂੰ ਖਤਮ ਕਰੀਏ ਤੇ ਆਪਣੀ ਨੇਚਾ ਨੂੰ ਫੜੀ ਰੱਖੀਏ। ਅਸੀਂ ਖੁਦਾ ਦੇ ਵਿੱਚ ਹਾਂ, ਅਸੀਂ ਪ੍ਰਭੂ ਦੇ ਵਿੱਚ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਖੁਦਾ ਦੇ ਲੋਕੋ, ਇੱਕ ਦੌੜ ਅਸੀਂ ਸ਼ੁਰੂ ਕੀਤੀ ਹੋਈ ਹੈ, ਇੱਕ ਯੁੱਧ ਸਾਡਾ ਲੱਗਾ ਹੋਇਆ ਹੈ, ਇੱਕ ਨੇਚਾ ਨੂੰ ਅਸੀਂ ਫੜਿਆ ਹੈ, ਉਸ ਨੇਚਾ ਦੀ ਸਾਂਭ ਕਰਨੀ ਹੈ। ਨੇਚਾ ਦੇ ਵਿੱਚ ਮਜ਼ਬੂਤ ਹੁੰਦੇ ਜਾਓ, ਈਮਾਨ ਦੇ ਵਿੱਚ ਮਜ਼ਬੂਤ ਹੁੰਦੇ ਜਾਓ। ਅਬਰਾਹਾਮ ਜਦੋਂ ਘਰੋਂ ਨਿਕਲਿਆ, ਈਮਾਨ ਦੇ ਨਾਲ ਨਿਕਲ ਆਇਆ। ਜਦੋਂ ਖੁਦਾ ਨੇ ਉਹਨੂੰ ਬਰਕਤ ਦੇ ਦਿੱਤੀ, ਉਹ ਬੇਟਾ ਦੇ ਦਿੱਤਾ, ਔਰ ਉਹਦੇ ਬਾਅਦ ਜਦੋਂ ਖੁਦਾ ਨੇ ਮੰਗਿਆ, ਉਹਦੀ ਨੇਚਾ ਹੋਰ ਮਜ਼ਬੂਤ ਹੋ ਗਈ ਸੀਗੀ। ਅਸੀਂ ਵੀ ਨੇਚਾ 'ਚ ਮਜ਼ਬੂਤ ਹੁੰਦੇ ਜਾਣਾ ਹੈ, ਵਿਸ਼ਵਾਸ 'ਚ ਮਜ਼ਬੂਤ ਹੁੰਦੇ ਜਾਓ। ਤੁਹਾਡੀ ਤੇ ਮੇਰੀ ਦੌੜ, ਅਸੀਂ ਇਹ ਕਹਿ ਸਕੀਏ ਪੌਲਸ ਵਾਂਗੂ, ਮੈਂ ਆਪਣੀ ਦੌੜ ਮੁਕਾ ਚੁੱਕਾ ਹਾਂ। ਅਸੀਂ ਇਹ ਕਹਿ ਸਕੀਏ ਕਿ ਮੈਂ ਅੱਛੀ ਲੜਾਈ ਲੜੀ ਹੈ। ਅਸੀਂ ਇਹ ਕਹਿ ਸਕੀਏ ਕਿ ਮੈਂ ਨੇਚਾ ਦੀ ਸਾਂਭ ਕੀਤੀ ਹੈ। ਪ੍ਰਭੂ ਇਹਨਾਂ ਵਚਨਾਂ ਦੇ ਨਾਲ ਆਪ ਸਭ ਨੂੰ ਬਰਕਤ ਦੇ। God bless you, God bless you.